ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy Farming YouTube channel ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਅੱਜ ਤੁਹਾਨੂੰ ਦਿਖਾਉਂਦੇ ਆ ਬਿਲਕੁਲ ਜਿਹਨੂੰ ਆਪਾਂ Pomeranian ਕਹਿ ਦਿੰਦੇ ਆ, ਟੋਏ ਪੋਮ ਵੀ ਹੈ ਨਾ, ਸਾਰੇ ਮਿਲਦੀਆਂ ਜੁਲਦੀਆਂ ਪ੍ਰਜਾਤੀਆਂ ਜਿਹੜੀਆਂ ਹੁੰਦੀਆਂ ਵਾ। ਤਾਂ ਇਸ ਟਾਈਮ ਆਪਣੇ ਕੋਲੇ ਇਹ ਮੇਲ ਆ, ਇਹ ਵੱਡੀ ਇਹ ਜਿਹੜੀ ਇਹ ਫੀਮੇਲ ਆ। ਤਾਂ ਇਹਦੇ ਇਹ ਦੋ ਜਿਹੜੇ ਯਾਨੀ ਕਿ ਪੱਪੀ ਨੇ, ਇਹ ਸੇਲ ਲਈ ਅਵੇਲੇਬਲ ਨੇ। ਬਿਲਕੁਲ ਇਹ ਫੀਮੇਲ ਬਹੁਤ ਸੋਹਣੀਆਂ ਦੋ ਨੇ। ਤਕਰੀਬਨ ਇਹਨਾਂ ਦੀ ਏਜ ਵਨ ਮੰਥ ਦੀ ਹੋ ਗਈ ਆ। ਇੱਥੇ ਛੱਡਿਓ, ਛੋਟੇ ਛੋਟੇ ਬਹੁਤ ਵਧੀਆ ਨੇ। ਇਹ ਮਦਰ ਹੈ ਇਹਨਾਂ ਦੀ, ਤੇ ਨਾਲ ਹੀ ਇਹ ਇਹ ਮੇਲ ਜਿਹੜਾ ਫਾਦਰ ਆ। ਇਹ ਦੋਨੇ ਵੱਡੇ ਮੇਲ ਫੀਮੇਲ ਆ। ਇਹਨਾਂ ਦੇ ਯਾਨੀ ਕਿ ਬੱਚੇ ਨੇ ਦੋਨੇ, ਦੋਨੇ ਹੀ ਇਹ ਫੀਮੇਲ ਨੇ। ਬਹੁਤ ਵਧੀਆ ਚੰਗੀ ਬਰੀਡ ਦੀਆਂ ਨੇ, ਬਿਲਕੁਲ ਓਰੀਜਨਲ। ਹੁਣ ਵਨ ਮੰਥ ਦੇ ਨੀਅਰ ਅਬਾਊਟ ਜਿਹੜੀਆਂ ਹੋ ਗਈਆਂ ਨੇ। ਚੰਗੀ ਕੁੰਡੀ ਪੂਛ ਆ, ਜਿਹੜੇ ਕੰਨ ਨੇ ਬਿਲਕੁਲ ਤਿੰਨ ਮਹੀਨੇ ਤੱਕ ਜਿਹੜੇ ਖੜੇ ਕਰ ਲੈਣਗੀਆਂ। ਬਹੁਤ ਸੋਹਣੀ, ਚੰਗੇ ਵਾਲ ਆ ਇਹਨਾਂ ਦੇ, ਚੰਗੀ ਜੱਤ ਆ। ਬਾਕੀ ਇੱਥੇ ਆਉਣ ਵਾਸਤੇ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਾਂ ਜਿਹੜਾ ਇਹਨਾਂ ਦਾ ਪ੍ਰਾਈਜ਼ ਰਹੂਗਾ ਫੀਮੇਲ ਦਾ ਤਿੰਨ ਹਜ਼ਾਰ ਰੁਪਈਆ। ਤਾਂ ਬਾਕੀ ਕੰਟੈਕਟ ਨੰਬਰ ਨੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.